ਤੂੰ ਚਲਾ ਰਿਹਾ ਸੀ?
ਹਾਂਜੀ।
ਤੂੰ ਆਇਆ ਸਾਈਡ ਤੇ ਆਇਆ, ਚੱਲ
ਆਇਆ ਆਇਆ ਬਾਈ ਯਾਰ, ਮੈਂ ਕਿਹੜਾ ਭੱਜਿਆ ਯਾਰ, ਮੈਂ ਕਿਹੜਾ ਭੱਜਿਆ ਯਾਰ। ਲੈ ਲੈ ਜਿੱਥੇ ਮਰਜ਼ੀ ਬਾਈ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਬੱਸ ਕਿਹੜੀ ਹੈ ਇਹ?
ਬੱਸ ਜੁਝਾਰ।
ਤਿੰਨ ਕੁੜੀਆਂ ਕੁੜੀਆਂ ਸੀ ਉਹਨਾਂ ਦੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਲਗਭਗ 40 ਤੇ 35 ਦੇ ਕਰੀਬ ਸੀ।
ਕਿਵੇਂ ਐਕਸੀਡੈਂਟ ਹੋਇਆ?
ਇਹ ਮੁਕਤਸਰ ਰੋਡ ਵਾਲਾ ਆਪਣਾ ਪੁਲ ਉਤਰ ਰਹੇ ਸੀਗੇ, ਮੋਟਰਸਾਈਕਲ ਤੇ ਸੀਗੇ, ਪਿੱਛੋਂ ਬੱਸ ਨੇ ਆ ਕੇ ਫੈਟ ਮਾਰੀ ਹੈ ਜੀ। ਬੱਸ ਵਾਲੇ ਨੇ ਮੁੜ ਕੇ ਬੱਸ ਰੋਕੀ ਵੀ ਨਹੀਂ, ਦੇਖਿਆ ਵੀ ਨਹੀਂ ਬੰਦੇ ਨੂੰ ਕੀ ਹਾਲਤ ਆ ਕੀ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਕੋਟਕਪੂਰਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਕਿ ਜੁਝਾਰ ਬੱਸ ਨਾਲ ਟਕਰਾਉਣ ਕਰਕੇ ਤਿੰਨ ਧੀਆਂ ਦੇ ਪਿਤਾ ਕੈਪਟਨ ਬਾਵਾ ਸਿੰਘ, ਜਿਸ ਦੀ ਉਮਰ 38 ਕੁ ਸਾਲ ਦੇ ਕਰੀਬ ਸੀ ਤੇ ਪੇਂਟਿੰਗ ਦਾ ਕੰਮ ਕਰਦਾ ਸੀ, ਪੇਂਟਰ ਦਾ ਕੰਮ ਕਰਦਾ ਸੀ, ਉਸ ਦੀ ਮੌਤ ਹੋ ਗਈ ਹੈ। ਘਟਨਾ ਦੇ ਵੇਰਵੇ ਦਿੰਦਿਆਂ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਕੈਪਟਨ ਬਾਵਾ ਘਰੋਂ ਸਵੇਰ ਆਪਣੇ ਕਿਸੇ ਦੋਸਤ ਨੂੰ ਬੱਸ ਤੇ ਚੜਾਉਣ ਲਈ ਆ ਰਿਹਾ ਸੀ ਤੇ ਉਹ ਜਦੋਂ ਕੋਟਕਪੂਰਾ ਮੁਕਤਸਰ ਵਾਲਾ ਪੁਲ ਆ ਜਿਹੜਾ ਉਹ ਉੱਤਰ ਕੇ ਬੱਸ ਸਟੈਂਡ ਨੂੰ ਜਾ ਰਿਹਾ ਸੀ ਤਾਂ ਪਿੱਛੋਂ ਮੁਕਤਸਰ ਵਾਲੇ ਪਾਸੇ ਤੋਂ ਆ ਰਹੀ ਜੁਝਾਰ ਬੱਸ ਨਾਲ ਟੱਕਰ ਹੋ ਗਈ ਤੇ ਉਸ ਦੀ ਮੌਤ ਹੋ ਗਈ। ਬਾਅਦ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਥਾਣਾ ਸਿਟੀ ਕੋਤਵਾਲੀ ਕੋਟਕਪੂਰਾ ਦੇ ਅੱਗੇ ਧਰਨਾ ਦਿੱਤਾ ਤੇ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਬੱਸ ਦੇ ਡਰਾਈਵਰ ਨੇ ਦੱਸਿਆ ਕਿ ਬੱਸ ਬੜੀ ਹੌਲੀ ਆ ਰਹੀ ਸੀ ਤੇ ਅੱਗੇ ਸਵਾਰੀ ਉਤਾਰਨੀ ਸੀ ਕਿਉਂਕਿ ਚੌਕ ਨੇੜੇ ਹੋਣ ਕਰਕੇ, ਤਾਂ ਮੋਟਰਸਾਈਕਲ ਸਵਾਰ ਕੈਪਟਨ ਬਾਵਾ ਅੱਗੋਂ ਪਹਿਲਾਂ ਰੇਹੜੀ ਦੇ ਨਾਲ ਟਕਰਾਇਆ ਤੇ ਉਸ ਤੋਂ ਬਾਅਦ ਉਹ ਪਿਛਲੇ ਪਾਸੇ ਬੱਸ ਦੀ ਬਾਡੀ ਨਾਲ ਟਕਰਾ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਪੁਲਿਸ ਨੇ ਜੁਝਾਰ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਿਹਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਬੇਟਾ ਜੀ।
ਕੀ ਮੰਗ ਹੈ ਤੁਹਾਡੀ ਹੁਣ?
ਬਸ ਸਾਨੂੰ ਇਨਸਾਫ ਚਾਹੀਦਾ ਜੀ। ਤਿੰਨ ਲੜਕੇ।
ਜਿਹੜਾ ਤੁਹਾਡਾ ਜਿਹੜੀ ਤੁਸੀਂ ਇੱਥੇ ਹੁਣ ਪੁਲਿਸ ਨੂੰ ਕਾਰਵਾਈ ਕੀ, ਕਿਹਦੇ ਨਾਲ ਗੱਲ ਹੋਈ ਹੈ ਤੁਹਾਡੀ, ਕੀ ਕਾਰਵਾਈ ਉਹਨਾਂ ਕਹਿਣ ਦਾ?
ਇਕਬਾਲ ਸਿੰਘ ਨਾਲ ਹੋਈ ਭਾਈ, ਇਕਬਾਲ ਸਿੰਘ ਨਾਲ।
ਇਕਬਾਲ ਸਿੰਘ ਨਾਲ ਹੋਈ ਹੈ।
ਹਾਂਜੀ।
ਹੁਣ ਤੁਸੀਂ ਕੀ ਹੈ, ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹ ਵੀ ਲੜਕੀਆਂ ਬਹੁਤ ਜਾਣ ਵਾਲਾ ਚਲਾ ਗਿਆ, ਲੜਕੀਆਂ ਉਹਦੇ ਬੱਚੇ ਦੇ ਤਿੰਨ, ਇਨਸਾਫ ਚਾਹੀਦਾ ਤੁਹਾਨੂੰ।
ਡੈਡ ਬੋਡੀ ਕਿੱਥੇ ਹੈ ਹੁਣ ਜੀ?
Faridkot.
Faridkot ਮੈਡੀਕਲ ਹੈ।
ਮੈਡੀਕਲ ਚ।
ਹਾਂਜੀ।
ਕੀ ਗੱਲਬਾਤ ਹੋਈ ਹੈ ਜੀ?
ਮੇਰੇ ਭਰਾ ਦੀ ਡੈਥ ਹੋਈ ਹੈ ਜੀ ਐਕਸੀਡੈਂਟ ਦੇ ਕਾਰਨ।
ਕੀ ਨਾਮ ਸੀ ਉਹਨਾਂ ਦਾ?
ਪੇਂਟਰ ਕੁਮਾਰ ਸੀ ਉਹਨਾਂ ਦਾ ਜੀ।
ਤੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ ਸੀ, ਤਿੰਨ ਕੁੜੀਆਂ ਕੁੜੀਆਂ ਸੀ ਉਹਨਾਂ ਦੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਲਗਭਗ 40 ਤੇ 35 ਦੇ ਕਰੀਬ ਸੀ।
ਕਿਵੇਂ ਐਕਸੀਡੈਂਟ ਹੋਇਆ?
ਇਹ ਮੁਕਤਸਰ ਰੋਡ ਵਾਲਾ ਆਪਣਾ ਪੁਲ ਉਤਰ ਰਹੇ ਸੀਗੇ, ਮੋਟਰਸਾਈਕਲ ਤੇ ਸੀਗੇ, ਪਿੱਛੋਂ ਬੱਸ ਨੇ ਆ ਕੇ ਫੈਟ ਮਾਰੀ ਹੈ ਜੀ। ਬੱਸ ਵਾਲੇ ਨੇ ਮੁੜ ਕੇ ਬੱਸ ਰੋਕੀ ਵੀ ਨਹੀਂ, ਦੇਖਿਆ ਵੀ ਨਹੀਂ ਬੰਦੇ ਨੂੰ ਕੀ ਹਾਲਤ ਆ ਕੀ ਨਹੀਂ।
ਕੀ ਲੱਗਦਾ, ਬੱਸਾਂ ਦੀ ਗਲਤੀ ਸੀ?
ਹਾਂਜੀ, ਬੱਸ ਵਾਲੇ ਦੀ ਸਰਾਸਰ ਗਲਤੀ ਹੈ ਜੀ। ਬੰਦੇ ਨੂੰ ਦੇਖਣਾ ਤਾਂ ਚਾਹੀਦਾ, ਨਹੀਂ ਬੱਸ ਵਾਲੇ ਦੀ ਗਲਤੀ, ਉਹ ਰੋਕ ਕੇ ਦੇਖਣਾ ਚਾਹੀਦਾ ਬੰਦੇ ਦੀ ਕੀ ਹਾਲਤ ਹੈ ਜੀ।
ਤੁਸੀਂ ਮੌਕੇ ਤੇ ਪਹੁੰਚ ਗਏ ਸੀ ਉੱਥੇ?
ਹਾਂਜੀ, ਨਹੀਂ, ਸਾਨੂੰ ਹਸਪੀਟਲ ਚੋਂ ਫੋਨ ਆਇਆ ਸੀ ਵੀ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਕੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਅਸੀਂ ਇੱਕ ਵਾਰੀ ਰਿਪੋਰਟ ਦਰਜ ਕਰਾਈ ਹੈ, ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ ਜੀ ਤੁਹਾਡੇ ਤੋਂ।
ਕਿੰਨਾ ਦੀ ਬੱਸ ਕਿੰਨਾ ਦੀ ਸੀ?
ਜੁਝਾਰ ਵਾਲਿਆਂ ਦੀ ਬੱਸ ਸੀ, 2256 ਨੰਬਰ ਹੈ ਜੀ।
ਬੱਸ ਦਾ ਕੋਈ ਨੰਬਰ?
2256 ਜੀ।
2256।
ਹਾਂਜੀ ਹਾਂਜੀ।
ਬੱਸ ਰੋਕੀ ਇੱਥੇ ਕਿ ਬੱਸ ਚਲੀ ਗਈ ਹੈ?
ਰੋਕੀ ਜੀ, ਰੋਕੀ।
ਹਾਂਜੀ, ਰੋਕੀ ਇੱਥੇ ਸਵੇਰੇ।
ਸਵੇਰੇ ਰੋਕੀ ਸੀ ਬੱਸ।
ਬੱਸ ਵਾਲੇ ਕਹਿ ਕੇ ਗਏ ਜੀ, ਇਹ ਮੇਰੀ ਗਲਤੀ ਹੋਈ, ਮੈਂ ਆਪਦਾ ਦੇਣਦਾਰ ਹਾਂ ਜੀ।
ਆਜੋ ਆਜੋ ਭਾਈ, ਆਜੋ। ਭਾਈ, ਰਾਤੀ ਤੁਸੀਂ ਸੀ ਪੱਤਰਕਾਰ, ਤੁਸੀਂ ਸੀ ਰਾਤੀ?
ਹਾਂਜੀ।
ਕੀ ਗੱਲ ਕੀ ਹੋਈ ਸੀ?
ਗੱਲ ਬਈ, ਇਧਰੋਂ ਮੁੰਡਾ ਆਇਆ ਸੀ ਮੋਟਰਸਾਈਕਲ ਤੇ ਪਿਛਲੇ ਪਾਸਿਓਂ ਔਰ ਰੌਂਗ ਸਾਈਡ ਉਧਰੋਂ ਰੇੜੀ 'ਚ ਵੱਜ ਕੇ ਆਪਣੀ ਬਾਡੀ ਨਾਲ ਵੱਜਿਆ ਬੰਦਾ।
ਜੀ। ਹਾਂਜੀ ਹਾਂਜੀ।
ਉਹਨੂੰ ਚੱਕ ਕੇ ਮੋਟਰਸਾਈਕਲ ਤੇ ਆਪਣੇ ਬੰਦੇ ਲੈ ਗਏ।
ਅੱਛਾ ਜੀ। ਸਾਈਡ ਦੇ ਲਈ ਨਹੀਂ ਆਇਆ?
ਹਾਂਜੀ, ਨਹੀਂ ਵੀਰੇ, ਕਿਤੇ ਮਰਜ਼ੀ ਰਿਕਾਰਡਿੰਗ ਕਰਾ ਲਓ।
ਅੱਛਾ ਜੀ।
ਹਾਂਜੀ, ਆਹ ਗੱਲ ਹੋਈ ਆ ਬਾਈ ਜੀ।
ਨਹੀਂ, ਵੱਜਿਆ ਕਿਵੇਂ ਹੋਵੇ ਇੱਥੇ ਤੁਹਾਡੇ?
ਉਹਨੇ ਬ੍ਰੇਕਾਂ, ਅਗਲੀਆਂ ਬ੍ਰੇਕਾਂ ਮਾਰ ਕੇ ਉਧਰ ਰੇੜੀ 'ਚ ਵੱਜ ਕੇ ਮੋਟਰਸਾਈਕਲ ਆਪਣੀ ਬਾਡੀ ਨਾਲ ਵੱਜਿਆ ਜੀ।
ਮੋਟਰਸਾਈਕਲ ਨੂੰ ਕੁਛ ਨਹੀਂ ਆਇਆ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ।
ਮੋਟਰਸਾਈਕਲ ਕੁਛ ਨਹੀਂ ਆਇਆ। ਮੋਟਰਸਾਈਕਲ ਨੂੰ ਕੁਛ ਨਹੀਂ, ਉਸੇ ਮੋਟਰਸਾਈਕਲ ਤੇ ਲੈ ਕੇ ਗਏ ਜੀ।
ਬੋਲੋ ਯਾਰ, ਤੁਹਾਨੂੰ ਕੀ ਪਤਾ ਲੱਗਿਆ ਨਾ ਬ੍ਰੇਕਾਂ ਮਾਰੀ ਹੁੰਦੀ?
ਹਾਂਜੀ।
ਤੁਹਾਨੂੰ ਕੀ ਪਤਾ ਲੱਗਿਆ?
ਬਈ ਤੇਰੇ ਕੇ ਮੋਟਰਸਾਈਕਲ ਮੇਰਾ ਕਨੈਕਟਰ ਬਾੜੀ 'ਤੇ ਖੜਾ ਜੀ।
ਅੱਛਾ ਜੀ।
ਇੱਥੇ ਸਵਾਰੀ ਲਾਉਣੀ ਸੀ, ਉੱਥੋਂ ਹੌਲੀ ਹੌਲੀ ਆ ਰਹੇ ਆ ਅਸੀਂ।
ਹਾਂ ਹਾਂ।
ਹਾਂਜੀ।
ਮੋਟਰਸਾਈਕਲ ਘਰ ਲੱਗਾ ਵਾ, ਕੁਛ ਨਹੀਂ ਆ। ਮੋਟਰਸਾਈਕਲ ਇੱਕ ਖਰੋਚ ਤੱਕ ਨਹੀਂ ਆਇਆ ਮੋਟਰਸਾਈਕਲ।
ਆ ਮੋਟਰਸਾਈਕਲ ਤੇ ਡਿੱਗਿਆ ਪਹਿਲਾਂ ਵੀਰੇ।
ਜਿੱਦਾਂ ਡਿੱਗਿਆ ਖਰੋਚ ਤੇ ਆਂਦੀ ਨਾ ਡਿੱਗੇ ਨੂੰ।
ਬਾਈ ਜੀ, ਇਹਦਾ ਮੋਟਰਸਾਈਕਲ ਡਿੱਗਿਆ ਸੀ।
ਇਹ ਬੱਸ ਤੁਸੀਂ ਲੈ ਕੇ ਆਏ ਸੀ?
ਹਾਂਜੀ ਬਾਈ।
ਤੂੰ ਚਲਾ ਰਿਹਾ ਸੀ?
ਹਾਂਜੀ ਬਾਈ।
ਤੂੰ ਆਇਆ ਸਾਈਡ ਤੇ ਆਇਆ, ਚੱਲ ਆਇਆ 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 ਸਾਈਡ।
ਚੱਲ ਬਾਈ। ਬਾਈ ਯਾਰ, ਮੈਂ ਕਿਹੜਾ ਭੱਜਿਆ ਯਾਰ, ਮੈਂ ਕਿਹੜਾ ਭੱਜਿਆ ਯਾਰ।
ਆਇਆ।
ਲੈ ਲੈ ਜਿੱਥੇ ਮਰਜ਼ੀ ਬਾਈ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਲੈ।
ਡਰਾਈਵਰ ਹੋਰ ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਬੱਸ ਕਿਹੜੀ ਹੈ ਇਹ?
ਬਸ ਜੀ ਯਾਰ।